ਚੱਲੀ ਕਿੰਨੀ ਕੁ ਹੋਈ ਹੈ ਵੀਰੇ?
ਹੋਰ ਭਰਾ, ਇੱਕ ਹੋਰ ਖਾਸੀਅਤ, ਹਾਂ, ਚੱਲੀ ਦੇ ਵੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ,
ਹਾਂ, ਆ ਜੀ ਦੀ ਮਾਡਲ ਮਿੱਤਰੋ ਵੀਹ ਆ, ਸਿਰਫ ਚੱਲੀ ਵੀ ਵੀਹ ਹੈ।
ਅਠਾਰਾਂ ਮਾਡਲ, ਡੀਜ਼ਲ ਦੇ ਵਿੱਚ, ਆਟੋਮੈਟਿਕ,
ਹਾਂਜੀ, ਆਏ ਆਹਾ ਆ ਡੀਜ਼ਲ ਵਾਲਾ ਕਹਿ ਕੇ ਨਾ ਆ ਬਾਈ ਨੇ ਨਾ ਕਈਆਂ ਦੇ ਦੁੱਖ ਤੋੜਤੇ। ਪੈਟਰੋਲ ਬਾਈ ਥੋੜਾ ਜਿਹਾ ਤੇਈ ਮਾਡਲ ਆ ਗਈ, ਪੈਟਰੋਲ ਚੱਲੀ ਛੱਤੀ
ਪੈਟਰੋਲ, ਚੱਲੀ ਪੱਚੀ ਹਜ਼ਾਰ ਕਿਲੋਮੀਟਰ ਬਸ ਸਾਰੀ।
ਪੱਚੀ ਹਜ਼ਾਰ ਚੱਲੀ ਹੋਈ ਬਾਈ। ਤੇ ਪੈਸੇ ਵੀਰੇ ਫਿਰ ਇਹਦੇ
ਪੈਸੇ ਭਾਜੀ, ਨਵੀਂ ਗੱਡੀ ਉੱਨੀ ਦੇ ਅਰਾਊਂਡ ਪੈਂਦੀ ਹੈ, ਪੰਜ ਲੱਖ ਰੁਪਏ ਚੱਕ ਦੋ ਸਿੱਧੇ।
ਸਿੱਧਾ ਹੀ ਨਵੀਂ ਕਾਰ ਨਾਲੋਂ ਸਿੱਧਾ ਪੰਜ ਲੱਖ ਦਾ ਡਿਸਕਾਊਂਟ। ਮਾਡਲ ਤੇਈ ਆ ਬਾਈ, ਤੇ ਚੱਲੀ ਕਿੰਨੀ ਹੋਈ ਆ ਵੀਰੇ ਇਹ?
ਹਾਂ ਜੀ, ਮਗਰ ਬੈਠੇ ਨਹੀਂ ਭਾਜੀ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ। ਭਰਾ ਨੂੰ ਬੋਲੋ ਇੱਕ ਵਾਰੀ ਮੀਟਰ ਤੇ ਨਿਗਾਹ ਮਰਵਾ ਦੇ।
ਆਏ ਆਏ ਹਾਏ ਹਾਏ ਹਾਏ, ਵਾਕ ਆਊਟ ਕਰਾਦਾ, ਸਿਰਫ ਅਠਾਰਾਂ ਹਜ਼ਾਰ ਚੱਲੀ ਹੋਈ। ਤੇ ਯਕੀਨ ਨਹੀਂ ਕਰੋਗੇ, ਸਵਿਫਟ ਆਟੋਮੈਟਿਕ ਤੁਸੀਂ ਮਾਰਕੀਟ 'ਚ ਲੱਭਣ ਵਗ ਜਾਓ, ਮਿਲਦੀ ਨਹੀਂ। ਟੌਪ ਮਾਡਲ ਮਿਲ ਜੂ, ਆਟੋ ਨਹੀਂ ਮਿਲਦੀ। ਆਟੋ ਮਿਲ ਗਈ, ਟੌਪ ਮਾਡਲ ਨਹੀਂ ਮਿਲਦੀ। ਇਹ ਚੀਜ਼ਾਂ ਬਹੁਤ ਕੰਬੀਨੇਸ਼ਨ ਘੱਟ ਮਿਲਦੀਆਂ ਨੇ। ਸਭ ਤੋਂ ਟੌਪ ਆਟੋਮੈਟਿਕ ਖੜੀ ਕਰਤੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਜੀ? ਲਓ ਜੀ, ਬਹੁਤ ਟਾਈਮ ਬਾਅਦ, ਕਾਫੀ ਟਾਈਮ ਹੋ ਗਿਆ, ਥੋੜਾ ਸੀਜ਼ਨ ਚੱਲ ਰਿਹਾ ਸੀ ਵੀਰੇ, ਸੌਰੀ ਪਹਿਲੀ ਕਹਿ ਦਿੰਦਾ ਹਨਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਰਾ।
ਤੇ ਪੰਜਾਬ ਦਾ ਕਹਿੰਦਾ ਉਹ car bazar ਜਿੱਥੇ ਮਿਲਣਗੀਆਂ ਘੱਟ ਚੱਲੀਆਂ ਹੋਈਆਂ ਕਾਰਾਂ ਪਹਿਲੇ ਨਾਮ ਦੀਆਂ। ਵੀ ਮੁੱਕਦੀ ਗੱਲ ਅੱਜ ਇਹ ਕਰ ਲੈਣਾ ਯਾਰ, ਬਾਹਲਾ ਪਰ ਟਾਈਮ ਖਰਾਬ ਨਹੀਂ ਕਰਦੇ। ਕਹਿਣ ਨੂੰ ਯੂਜ਼ਡ ਕਾਰ ਹੋਊਗੀ ਗੱਡੀ ਮਿੱਤਰੋ ਨਵੀਂ, ਔਰ ਨਵੀਂ ਨਾਲੋਂ ਇੰਨੇ ਕ ਪੈਸੇ ਬਚਾ ਦਾਂਗੇ, ਸੁਣ ਕੇ ਦੇਖਣਾ ਕਹੋਗੇ ਕਿ ਬਾਈ ਸਵਾਦ ਆ ਗਿਆ ਤੇ ਸਿਰਾ ਲੱਗ ਗਿਆ।
ਬਿਲਕੁਲ ਜਸਵਿੰਦਰ ਭਰਾ।
ਗੱਡੀ ਦੀ ਕੰਡੀਸ਼ਨ ਓਕੇ ਹੋਊਗੀ। ਤੇ ਵੀਰੇ welcome ਆਪਣੇ ਚੈਨਲ ਦੇ, ਕਰ ਦਿਓ ਜੀ ਇੰਟਰੋਡਿਊਸ ਆਪਣੇ ਭਰਾਵਾਂ ਨੂੰ।
ਭਾਜੀ, ਤੁਸੀਂ ਖੜੇ ਹੋ Olx autos mohali, ਇਹ ਆਪਣਾ ਐਗਜ਼ੈਕਟ ਲੋਕੇਸ਼ਨ ਪੈਂਦੀ ਹੈਗੀ ਹੈ ਬਲੌਂਗੀ ਸੈਕਟਰ ਇੱਕ ਸੌ ਉੱਨੀ, ਇਹ ਆਪੋਜ਼ਿਟ ਪੈਂਦਾ A T S tower ਦੇ, ਜਿੱਥੇ ਆਪਣੀ ਵੇਰਕਾ ਦੀ ਫੈਕਟਰੀ ਦੁੱਧ ਦੇ ਬਿਲਕੁਲ ਉਹਦੇ ਨਾਲ ਹੀ ਹੈ।
ਉਹਦੇ ਨਾਲ ਹੀ ਆ ਗਿਆ ਹਨਾ।
ਹਾਂ,
ਬਾਕੀ ਵੀਰ ਹੋਰਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਐਡਰੈਸ ਵੀ ਚੱਲ ਰਿਹਾ ਜੀ। ਇੱਕ ਸਭ ਤੋਂ ਖਾਸ ਗੱਲ ਮੈਂ ਤੁਹਾਨੂੰ ਸਰਪ੍ਰਾਈਜ਼ ਦੇ ਦਿੰਦਾ, ਬਾਈ ਹੋਰ ਕਹਿੰਦੇ ਨੇ ਕਿ ਜੇ ਤੁਹਾਡਾ ਸਿਬਲ ਸਕੋਰ, ਪ੍ਰੋਫਾਈਲ ਸਾਰਾ ਕੁਝ ਠੀਕ ਹੈ, ਜੇ ਤੁਸੀਂ ਫਾਈਨਾਂਸ ਕਰਵਾਉਣ ਦੇ ਚਾਹਵਾਨ ਹੋ, ਕੈਸ਼ ਵੀ ਲੈ ਜਾਓ, ਜੇ ਚਾਹਵਾਨ ਹੋ ਲੋਨ ਕਰਾਉਣ ਦੇ, ਦੋ ਘੰਟਿਆਂ 'ਚ
ਦੋ ਘੰਟਿਆਂ ਦੇ ਵਿੱਚ ਅਪਰੂਵਲ, ਸੇਮ ਡੇ ਤੇ ਗੱਡੀ ਦੀ ਡਿਲੀਵਰੀ ਦੇਵਾਂਗੇ।
ਡਿਲੀਵਰੀ ਦੇ ਦਾਂਗੇ ਹਨਾ।
ਬਿਲਕੁਲ
ਮਤਲਬ ਜੇ ਸਵੇਰੇ ਆਉਂਦੇ ਹੋ, ਸ਼ਾਮ ਨੂੰ ਤੁਸੀਂ ਗੱਡੀ ਲੈ ਕੇ ਘਰੇ ਪਹੁੰਚ ਜਾਓਗੇ, ਇੱਕ ਦਿਨ 'ਚ ਸਾਰਾ ਕੁਝ ਕੰਮ ਨਿਬੜ ਜੂ। ਔਰ ਗੱਡੀਆਂ ਦੀ ਗੱਲ ਕਰੋਗੇ, ਜਿੰਨੀਆਂ ਵੀ ਕਾਰਾਂ, ਜਿੰਨੀਆਂ ਵੀ ਸਾਰੀਆਂ ਪਹਿਲੇ ਨਾਮ ਦੀਆਂ, ਪੱਕੇ ਨੰਬਰ ਦੀਆਂ, ਪੰਜਾਬ ਤੇ ਚੰਡੀਗੜ੍ਹ ਨੰਬਰ ਹਨਾ ਜੀ।
ਨਾਨ ਐਕਸੀਡੈਂਟਲ, ਪਹਿਲੇ ਨਾਂ ਦੀਆਂ, ਅੰਡਰ ਵਾਰੰਟੀ ਵਾਲੀਆਂ।
ਹਾਂ ਹਾਂ, ਅੰਡਰ ਵਾਰੰਟੀ ਵਾਲੀ ਆ।
ਹਾਂ,
ਜਿਹੜੀ ਕਾਰ ਦੀ ਕੰਪਨੀ ਤੋਂ ਵਾਰੰਟੀ ਆਊਟ ਹੋ ਗਈ, ਵੈਸੇ ਤਾਂ ਕੋਈ ਅੱਧੀ ਹੋਊਗੀ, ਉਹ ਕਾਰਾਂ ਦੀ ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਆਪਣੀ ਐਕਸਟਰਾ,
ਦਸ ਹਜ਼ਾਰ ਔਰ ਛੇ ਮਹੀਨੇ ਦੀ ਇੰਜਨ ਔਰ ਗੇਅਰ ਦੀ ਵਾਰੰਟੀ ਸਾਡੇ ਵੱਲੋਂ ਹੈ।
ਉਹ ਵੀ ਲਿਖਤ ਦੇ ਵਿੱਚ ਲਿਖ ਕੇ।
ਲਿਖ
ਲਓ ਵੀ ਮਿੱਤਰੋ, ਗੱਡੀਆਂ ਦਿਖਾਉਣ ਲੱਗਿਆ ਕੱਲੀ ਬਾਈ ਕੱਲੀ, ਸਕਰੀਨਸ਼ਾਟ ਮਾਰੀ ਚੱਲਿਓ। ਸਭ ਤੋਂ ਪਹਿਲੀ ਧਮਾਕਾ ਦਿਖਾ ਦਿੰਦੇ ਆਹ ਖੜੀ ਇੱਕ ਹਨਾ,
ਭਾਜੀ, ਦੋ ਹਜ਼ਾਰ ਵੀਹ ਮਾਡਲ, M G Hector plus,
ਵੀਹ ਮਾਡਲ ਹੈ ਜੀ, M G Hector plus ਦੀ ਖਾਸੀਅਤ ਦੱਸ ਦਿੰਦਾ। ਆ ਜਾਓ ਜੀ ਅੰਦਰਲੇ ਪਾਸੇ।
plus ਛੇ ਸੀਟਰ ਗੱਡੀ ਹੈ, ਹਾਈਬ੍ਰਿਡ ਦੇ ਵਿੱਚ ਆ ਜਾਂਦੀ ਹੈ।
ਹਾਂ ਹਾਂਜੀ ਹਾਂਜੀ
ਇੱਕ ਹੋਰ ਖਾਸੀਅਤ, ਲੋਕੀ ਕਹਿੰਦੇ M G Hector ਜੀ ਐਵਰੇਜ ਨਹੀਂ ਕੱਢਦੀ।
ਹਾਂਜੀ,
ਇੱਕ ਤਾਂ ਪਹਿਲੀ ਗੱਲ ਇਹ ਹਾਈਬ੍ਰਿਡ ਆ, ਦੂਜੀ ਨਹੀਂ ਨਹੀਂ ਪਲੱਸ ਤਾਂ ਛੇ ਸੀਟਰ ਆ ਗਈ, ਹਾਈਬ੍ਰਿਡ ਜਿਹੜੀ ਆਂਦੀ, ਹਾਈਬ੍ਰਿਡ ਇੰਜਨ ਆ ਜਾਂਦਾ, ਇਹਦੇ ਵਿੱਚ ਮੋਟਰ ਲੱਗੀ ਹੋਈ ਆ, ਪਲੱਸ ਇਹ ਹੈਗੀ ਮੈਨੂਅਲ।
ਹਾਂ ਪਲੱਸ ਚ ਆ ਗਈ। ਹਾਂਜੀ ਹਾਂਜੀ, ਓਕੇ, ਹਾਂਜੀ,
ਠੀਕ ਹੈ। ਇਹ ਐਵਰੇਜ ਨਾ ਨਾ ਕਰਦੇ ਵੀ ਆਰਾਮ ਨਾਲ ਤੁਹਾਨੂੰ ਤੇਰਾਂ, ਚੌਦਾਂ, ਪੰਦਰਾਂ ਦੀ ਐਵਰੇਜ ਕੱਢੇਗੀ ਇਹ।
ਕੱਢ ਦਿੰਦੀ ਆ। ਬਾਕੀ ਮੇਨ ਤਾਂ ਡਰਾਈਵਿੰਗ ਤੇ ਡਿਪੈਂਡ ਕਰਦਾ ਹੀ ਹਨਾ।
ਹਾਂ, ਬਾਕੀ ਡਰਾਈਵਿੰਗ ਤੇ ਡਿਪੈਂਡ ਕਰਦਾ।
ਚੰਗਾ ਬੰਦਾ, ਸਿਆਣਾ ਬੰਦਾ, ਸਮਝਦਾਰ, ਸਹੀ ਸਮਝਦਾਰ ਚਲਾਊਗਾ, ਐਵਰੇਜ ਲੈ ਲੂਗਾ। ਚੱਲੀ ਕਿੰਨੀ ਕੋਈ ਹੈ ਵੀਰੇ?
ਹੋਰ ਭਰਾ, ਇੱਕ ਹੋਰ ਖਾਸੀਅਤ, ਹਾਂ, ਚੱਲੀ ਦੇ ਵੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ।
ਹਾਂ, ਆ ਜੀ ਦੀ ਮਾਡਲ ਮਿੱਤਰੋ ਵੀਹ ਆ, ਸਿਰਫ ਚੱਲੀ ਵੀ ਵੀਹ ਹਜ਼ਾਰ ਹੀ ਆ।
ਹਾਂ
ਇਹ ਚੀਜ਼ਾਂ ਮਿਲਣਗੀਆਂ ਇੱਥੇ, ਨਗੀਨੇ ਕਹਿੰਦੇ ਨਾ ਉਹ ਮਿਲਣਗੇ। ਤੇ ਵੀਰੇ ਰੇਟ ਦਾ ਵੀ ਫਿਰ ਕੰਪੇਅਰ ਕਰੋ।
ਭਾਜੀ, ਰੇਟ ਨਵੀਂ ਗੱਡੀ ਤੋਂ ਦਸ ਲੱਖ ਰੁਪਏ ਬਚਾ ਦਿੰਦੇ ਆ, ਸਿੱਧੇ ਉਡਾ ਦੋ ਦਸ ਲੱਖ ਰੁਪਏ।
ਸਿੱਧਾ ਉਡਾ ਦਾਂ ਮਾਰਕ, ਉਹ ਤੋਂ ਮਾਰਕੀਟ ਕਹਿੰਦਾ ਮੈਂ ਛੱਡਾ, ਆਨਲਾਈਨ ਸੋਸ਼ਲ ਮੀਡੀਆ ਤੇ ਕਿਤੇ ਮਰਜ਼ੀ ਰੇਟ ਪਤਾ ਕਰ ਲਿਓ, ਸ਼ੋਰੂਮ ਪਤਾ ਕਰ ਲਿਓ। ਉਸ ਤੋਂ ਬਾਅਦ ਆਹ ਦਸ ਲੱਖ ਦਾ ਡਿਸਕਾਊਂਟ ਆ, ਗੱਡੀ ਚੱਕ ਕੇ ਲੈ ਜਾਓ। ਰੇਟ ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ, ਲੋਕ ਬਹੁਤ।
ਭਾਜੀ, ਪੱਚੀ ਦੀ ਨਵੀਂ ਪੈਂਦੀ ਹੈ ਇਹ, ਠੀਕ ਹੈ।
ਪੰਦਰਾਂ ਦੀ ਲੈ ਜਾਓ।
ਹਾਂ, ਪੰਦਰਾਂ ਦੀ ਲੈ ਜਾਓ।
ਲਓ ਵੀ ਲੈ ਜਾਓ ਪੰਦਰਾਂ ਦੀ ਚੱਕ ਕੇ। ਲਓ ਵੀ hondaamaze।
ਭਾਜੀ, ਦੋ ਹਜ਼ਾਰ ਉੱਨੀ ਮਾਡਲ, ਵੀਹ ਵੇਰੀਐਂਟ, ਪੈਟਰੋਲ।
ਹਾਂਜੀ, ਪੁਸ਼ ਟੂ ਸਟਾਰਟ ਆ।
ਹਾਂਜੀ, ਪੁਸ਼ ਸਟਾਰਟ ਵੀ ਹੈ, ਕਲਾਈਮੇਟ ਕੰਟਰੋਲ ਏਸੀ ਵੀ ਹੈ, ਆਪਣੇ ਸਟੀਅਰਿੰਗ ਤੇ ਕੰਟਰੋਲ ਵੀ ਆ ਜਾਂਦਾ, ਸੀਟ ਐਡਜਸਟਰ ਵੀ ਆ ਜਾਂਦਾ, ਲੈਦਰ ਦਾ seat cover, alloy company fitted, ਠੀਕ ਹੈ।
ਲੈ ਬਾਈ, ਹਾਂਜੀ, ਓਕੇ, ਸਾਰਾ ਕੁਝ ਆ ਗਿਆ। Okay ਜੀ। ਲਓ ਵੀ hondaamaze।
ਔਰ ਔਰ ਗੱਡੀ ਚੱਲੀ ਹੋਈ ਪੱਚੀ ਹਜ਼ਾਰ ਕਿਲੋਮੀਟਰ ਬਸ।
ਹਾਂਜੀ, ਆਏ ਹਾਏ ਹਾਏ, ਕੀ ਕਰਕੇ ਕੀ ਕਿੱਥੇ ਅੱਜ ਹੈ?
ਬਸ ਤੁਸੀਂ ਮੰਨ ਕੇ ਚੱਲੋ, ਤੁਹਾਨੂੰ ਆਲ ਪੰਜਾਬ ਅਸੀਂ ਚੈਲੰਜ ਲੈ ਕੇ ਚੱਲਦੇ ਹਾਂ, ਸਾਡੇ ਤੋਂ ਘੱਟ ਚੱਲੀਆਂ ਗੱਡੀਆਂ ਨਹੀਂ ਮਿਲਣੀਆਂ ਤੁਹਾਨੂੰ।
ਹਾਂ, ਸਿਰਫ ਪੱਚੀ ਹਜ਼ਾਰ ਚੱਲੀ ਹੋਈ ਅਮੇਜ ਕਾਰ। ਜੇ ਗੱਲ ਕਰੀਏ ਫਿਰ ਰੇਟ ਦੀ?
ਰੇਟ ਭਾਜੀ ਛੋਟਾ ਜਿਹਾ, ਪੰਜ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਦੇ ਲੈ ਜਾਓ।
ਹਾਂਜੀ, ਲਓ ਜੀ ਪੰਜ ਲੱਖ ਪਚਾਨਵੇਂ ਦੀ। ਤੇ ਉਧਰ ਕਿਹੜੀ ਖੜੀ ਹੈ ਜੀ ਉਹ
ਉਹ ਖੜੀ ਹੈ ਭਾਜੀ ਵਰਨਾ,
ਸਨਰੂਫ ਵਾਲੀ
ਸਨਰੂਫ ਵਾਲੀ ਵਰਨਾ ਐਸ ਨਿਊ, ਨਾਲੇ ਇੱਕੀ ਮਾਡਲ, ਪੈਟਰੋਲ ਦੀ, ਐਸ ਐਕਸ ਵੇਰੀਐਂਟ, ਜਿਹਦੇ ਵਿੱਚ ਪੁਸ਼ ਬਟਨ ਵੀ ਆ ਜਾਂਦਾ, ਸਨਰੂਫ ਵੀ ਆ ਜਾਂਦੀ ਹੈ, ਅੰਦਰ ਸਕਰੀਨ ਵੀ ਲੱਗੀ ਹੋਈ ਹੈ, ਠੀਕ ਹੈ, ਪ੍ਰੋਜੈਕਟਰ ਹੈਡਲੈਂਪ, ਅੱਗੇ ਗ੍ਰਿਲ ਜਿਹੜੀ ਕ੍ਰੋਮ ਵਗੈਰਾ ਦੀ ਆ ਜਾਂਦੀ ਹੈ।
ਨਿਊ ਸ਼ੇਪ? ਹਾਂਜੀ ਹਾਂਜੀ,
ਇਹਦੀ ਸ਼ੇਪ ਦੀ ਨਾ ਬਹੁਤ ਵੱਖਰੀ ਲਾਈਕਿੰਗ ਹੈਗੀ ਹੈ।
ਇਹਦੀ ਡਿਮਾਂਡ ਵੀ ਹੈ। ਬਾਕੀ ਨਾ ਜਿਵੇਂ ਹੁਣ ਆਪਣੇ ਕਿਸੇ ਭਰਾ ਨੇ ਜੇ ਵੈਡਿੰਗ ਦੇ ਵਿੱਚ ਕੰਮ ਤੋਰਨਾ, ਤਾਂ ਇਹਦੇ ਵਰਗੇ ਗੱਡੀ ਤੁਹਾਨੂੰ ਪੈਸਾ ਕਮਾ ਕੇ ਦੇਣਗੀਆਂ ਬਈ। ਘਰੇ ਵੀ ਰੱਖ ਲਓ ਜੀ ਪਰਸਨਲ ਹਨਾ।
ਘਰੇ ਪਰਸਨਲ ਰੱਖੋ, ਬਹੁਤ ਵਧੀਆ ਕੰਮ, ਹੋਰ ਕਿਆ।
ਉਸ ਤੋਂ ਬਾਅਦ ਵੈਡਿੰਗ 'ਚ ਸ਼ੌਂਕੀਆ ਕੰਮ ਕਰੋ ਬਾਈ, ਸ਼ੌਂਕੀਆ ਓਏ।
ਹਾਂ,
ਤੇ ਇੱਕੀ ਮਾਡਲ ਪੈਟਰੋਲ ਸਨਰੂਫ ਵਾਲੀ, ਪੈਸੇ ਵੀਰੇ ਦਸ ਲੱਖ ਪੱਚੀ ਦੀ ਦੇ ਦਾਂਗੇ ਹਨਾ।
ਸਵਾ ਦਸ ਲੱਖ ਰੁਪਏ। ਹਾਂਜੀ,
ਤੇ ਆ ਜਾਓ ਬਾਈ, ਜਿੰਨੇ ਵੀ ਰੇਟ ਦੱਸੇ ਨੇ ਸਾਰੇ ਨੈਗੋਸ਼ੀਏਬਲ ਨੇ, ਕੋਈ ਚੱਕਰ ਨਹੀਂ। ਥੋੜਾ ਜਾ ਕੇ ਬਾਈ ਹੋਰਾਂ ਦੇ ਜ਼ੋਰ ਮਾਰ ਦਿਓ, ਕਰਾ ਦਾਂਗੇ।
ਇੱਜ਼ਤ ਮਾਨ ਜ਼ਰੂਰ ਕਰਾਂਗੇ ਜਿੰਨੀ ਫੈਮਿਲੀ ਤੁਹਾਡਾ ਆ ਕੇ ਇੱਥੇ ਤੁਹਾਡਾ ਨਾਮ ਲੈਣਗੀਆਂ।
ਲੈ ਇੱਕ ਵਾਰ ਨਾ ਹੋਰ ਚੱਕੋ, ਚਿੱਟੇ ਰੰਗ ਦੀ ਆ ਸਨਰੂਫ ਵਾਲੀ।
ਇੱਕ ਹੋਰ ਵਰਨਾ, ਅਠਾਰਾਂ ਮਾਡਲ, ਅਠਾਰਾਂ ਮਾਡਲ, ਡੀਜ਼ਲ ਦੇ ਵਿੱਚ, ਆਟੋਮੈਟਿਕ।
ਹਾਂਜੀ, ਆਏ ਆਹਾ, ਆ ਡੀਜ਼ਲ ਵਾਲਾ ਕਹਿ ਕੇ ਨਾ ਆ ਬਾਈ ਨੇ ਨਾ ਕਈਆਂ ਦੇ ਦੁੱਖ ਤੋੜਤੇ। ਪੈਟਰੋਲ ਬਾਈ ਥੋੜਾ ਜਿਹਾ ਚੁੱਭਦਾ, ਥੋੜਾ ਜਿਹਾ।
ਉਹ ਭਾਜੀ, ਅੱਜ ਕੱਲ ਵੈਸੇ ਕੋਈ ਫਰਕ ਨਹੀਂ ਹੈਗਾ।
ਸੀਟ ਜਿਹੜੇ ਤਾਂ ਬੰਦੇ ਦੀ ਲੈਸ ਡਰਾਈਵ ਹੈ ਉਹ ਤਾਂ ਬੈਸਟ ਹੈ ਸਭ ਤੋਂ ਪੈਟਰੋਲ।
ਪੰਜਾਹ ਕਿਲੋਮੀਟਰ ਜਿਹਨੇ ਰੋਜ਼ ਚਲਾਣੀ ਹੈ ਨਾ, ਉਹਨੂੰ ਪੈਟਰੋਲ ਡੀਜ਼ਲ 'ਚ ਕੋਈ ਫਰਕ ਨਹੀਂ ਹੈ, ਠੀਕ ਹੈ।
ਹਾਂ ਹਾਂ, ਲੈ ਬਾਈ
ਜਿਹਨੇ ਚਲਾਣੀ ਜ਼ਿਆਦਾ ਇਸ ਤੋਂ, ਉਹਨੂੰ ਫਰਕ ਪੈਂਦਾ।
ਜਿਹੜੇ ਆਪਣੇ ਭਰਾ ਹੁਣ ਕੰਮ ਤੋਰਨ ਨੂੰ ਫਿਰਦੇ ਨੇ, ਸਨਰੂਫ ਵਾਲੀ ਵਰਨਾ ਚਿੱਟੇ ਰੰਗ ਦੀ ਡੀਜ਼ਲ ਦੇ ਵਿੱਚ ਦਵਾ ਦੇ ਤਾਂ ਇੱਕ ਪੀਸ ਖੜਾ ਮਿੱਤਰੋ, ਆਟੋਮੈਟਿਕ ਅਠਾਰਾਂ, ਪੈਸੇ ਜੀ
ਆਟੋਮੈਟਿਕ, ਅਠਾਰਾਂ ਮਾਡਲ, ਪੈਸੇ ਸਾਢੇ ਅੱਠ ਲੱਖ ਰੁਪਏ।
ਸਾਢੇ ਅੱਠ ਲੱਖ ਰੁਪਈਆ। ਤੇ ਬਲੈਨੋ ਜੀ?
ਆਜੋ।
ਬਲੈਨੋ ਹੈਗੀ ਹੈ ਜੀ ਦੋ ਹਜ਼ਾਰ ਉੱਨੀ, ਦੋ ਹਜ਼ਾਰ ਵੀਹ ਮਾਡਲ।
ਪੰਜਾਬ ਨੰਬਰ ਦੀ ਹਨਾ?
ਹਾਂਜੀ, ਪੰਜਾਬ ਨੰਬਰ ਦੀ, ਜ਼ੈਟਾ ਵੇਰੀਐਂਟ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹਾਂਜੀ।
ਇਹਦੇ ਵਿੱਚ ਸਾਰਾ ਫੀਚਰ ਆ ਜਾਂਦਾ, ਪੁਸ਼ ਬਟਨ ਵੀ ਆ ਜਾਂਦਾ, ਪ੍ਰੋਜੈਕਟਰ ਹੈਡਲੈਂਪ ਵੀ ਆ ਜਾਂਦੇ, ਅਲੋਏ ਵੀ ਆ ਜਾਂਦੇ, ਕਾਲੇ ਕੱਟ।
ਇਹ ਟੌਪ ਆ ਗਿਆ ਨਾ ਜੱਟ, ਇੱਕ ਥੱਲੇ ਆ ਨਾ?
ਇੱਕ ਥੱਲੇ ਹੈ ਜੀ, ਇਸ ਤੋਂ ਪਹਿਲਾਂ ਉੱਪਰ ਅਲਫਾ ਆਂਦਾ, ਇਹ ਜ਼ੈਟਾ ਇੱਕ ਥੱਲੇ ਆਂਦਾ, ਬਟ ਇਸ ਚ ਪੁਸ਼ ਬਟਨ ਆ ਜਾਂਦਾ ਨਾਲ ਹੀ।
ਹਾਂ, ਅਲਫਾ, ਠੀਕ ਹੈ। ਓਕੇ ਜੀ।
ਹਾਂ, ਇਹ ਦੋ ਹਜ਼ਾਰ ਵੀਹ ਮਾਡਲ, ਹਾਂ, ਚਾਲੀ ਹਜ਼ਾਰ ਚੱਲੀ ਹੋਈ, ਸਾਢੇ ਛੇ ਲੱਖ ਰੁਪਏ ਦੀ ਗੱਡੀ ਲੈ ਜਾਓ।
ਇਹ ਮਾਡਲ ਕਿੰਨੇ ਸੀ? ਦੋ ਹਜ਼ਾਰ ਵੀਹ ਮਾਡਲ ਆ, ਚਾਲੀ ਹਜ਼ਾਰ ਚੱਲੀ ਹੋਈ ਹੈ। ਤੇ ਪੈਸੇ ਵੀਰੇ? ਫਿਰ ਇੱਕ ਧਮਾਕਾ ਹੋਰ ਕਰੋ, ਆਪਣੇ ਕੋਲ ਬਲੈਨੋ ਦੋ ਤਿੰਨ ਹੋਰ ਖੜੀਆਂ ਨੇ, ਉਹ ਵੀ ਇਹੀ ਰੇਟ 'ਚ।
ਹਾਂ ਹਾਂਜੀ, ਅਠਾਰਾਂ ਮਾਡਲ ਵੀ ਹੈ, ਉੱਨੀ ਮਾਡਲ ਵੀ ਹੈ, ਮੈਨੂਅਲ ਵੀ, ਆਟੋ ਵੀ ਹੈ, ਇਹ ਵੀਹ ਵੀ ਹੈ।
ਵੀਹ ਹੈਗੀ ਹੈ। ਹਾਂ, ਚੱਕ ਦਾਂਗੇ ਫੱਟੇ।
ਚੱਕ ਦੋ।
ਲੈ ਬਈ ਆ ਜਾ, ਇੱਕ ਆ ਲੈ ਕਾਲੀ ਨਾਗਣੀ। ਇਹ ਤਾਂ ਕਹਿੰਦਾ ਕੋਈ ਵਿਰਲਾ ਹੀ ਹੱਥ ਪਾਊ। ਪਚਾਨਵੇਂ ਛਿਆਨਵੇਂ ਨੰਬਰ ਆ, ਪੰਜਾਬ ਨੰਬਰ ਦੀ ਆ, ਕਾਲੀ ਵਰਨਾ ਨਿਊ, ਨਵੀਂ ਤਾਂ ਨਵੀਂ।
ਲੇਟੈਸਟ ਲੇਟੈਸਟ ਸ਼ੇਪ ਵਾਲੀ, ਦੋ ਹਜ਼ਾਰ ਤੇਈ ਮਾਡਲ, ਬਿਲਕੁਲ top end variant, petrol automatic, D C T ਇੱਕ ਪੁਆਇੰਟ ਪੰਜ ਟਰਬੋ।
ਹਾਂ, ਲੇਟੈਸਟ ਸ਼ੇਪ ਵਾਲੇ। ਹੂੰ ਹਾਂਜੀ। ਇਹਦੀ ਇੱਕ ਵਾਰੀ ਕੰਡੀਸ਼ਨ ਚੈੱਕ ਕਰ ਲਓ, ਆਜੋ ਜਿੰਨੇ ਭਰਾ ਦੇਖ ਰਹੇ ਨੇ, ਕਈ ਇਹਨਾਂ ਨੂੰ ਰਿਵਿਊ ਵੀ ਹੋ ਜਾਊਗਾ ਜੀ ਵੀ ਗੱਡੀਆਂ ਜਿਹੜੀ ਨਵੀਂ ਆ ਰਹੀ ਨੇ ਵਰਨਾ ਕਿਵੇਂ ਦੀਆਂ ਨੇ।
ਬਿਲਕੁਲ ਬਿਲਕੁਲ ਜੀ,
ਇਹਦਾ ਡੈਸ਼, ਇਹਦਾ ਸਾਰਾ ਕੁਝ ਚੇਂਜ ਕਰਤਾ ਜੀ ਕੰਪਨੀ ਨੇ ਨਾ।
ਸਾਰਾ ਕੁਝ ਚੇਂਜ ਕਰਤਾ ਜੀ, ਨਵੀਂ ਨਵਾਂ ਸਟੀਅਰਿੰਗ, ਨਵਾਂ ਡੈਸ਼ਬੋਰਡ, ਨਵਾਂ ਇੰਟੀਰੀਅਰ, ਗੇਅਰ ਨੌਬ ਵੀ ਚੇਂਜ ਕਰਤੀ ਹੋਈ ਹੈ, ਅੰਦਰ ਜਿਹੜਾ ਆਪਣਾ ਏਸੀ ਦਾ ਪੈਨਲ ਹੈਗਾ ਇਹ ਵੀ ਚੇਂਜ ਕਰਤਾ ਹੋਇਆ।
ਇੱਕ ਚੀਜ਼ ਹੈ ਵੀਰੇ, ਬੰਦਾ ਜਦੋਂ ਇਹਦੇ ਵਿੱਚ ਬੈਠਦਾ ਨਾ, ਉਹਨੂੰ ਐ ਲੱਗੂਗਾ ਮੈਂ ਕਿਸੇ ਬਹੁਤ ਹੀ ਤਕੜੀ ਲਗਜ਼ਰੀ ਕਾਰ 'ਚ ਬੈਠਾ ਹਨਾ।
ਲਗਜ਼ਰੀ ਕਾਰ ਚ, ਬਿਲਕੁਲ ਭਾਜੀ।
ਤੇ ਇਹਦਾ ਫਿਰ ਤੇਈ ਮਾਡਲ ਆ ਗਈ, ਪੈਟਰੋਲ ਚੱਲੀ ਛੱਤੀ
ਪੈਟਰੋਲ, ਚੱਲੀ ਪੱਚੀ ਹਜ਼ਾਰ ਕਿਲੋਮੀਟਰ ਬਸ ਸਾਰੀ।
ਪੱਚੀ ਹਜ਼ਾਰ ਚੱਲੀ ਹੋਈ ਬਈ। ਤੇ ਪੈਸੇ ਵੀਰੇ ਫਿਰ ਇਹਦੇ?
ਪੈਸੇ ਭਾਜੀ, ਨਵੀਂ ਗੱਡੀ ਉੱਨੀ ਦੇ ਅਰਾਊਂਡ ਪੈਂਦੀ ਹੈ, ਪੰਜ ਲੱਖ ਰੁਪਏ ਚੱਕ ਦੋ ਸਿੱਧੇ।
ਸਿੱਧਾ ਹੀ ਨਵੀਂ ਕਾਰ ਨਾਲੋਂ ਸਿੱਧਾ ਪੰਜ ਲੱਖ ਦਾ ਡਿਸਕਾਊਂਟ ਬਲੈਕ ਵਰਨਾ ਦੇ ਉੱਤੇ, ਕਾਲੇ ਰੰਗ ਦੀ ਬਈ। ਆਹ ਕ੍ਰੇਟਾ ਕਿ ਵੈਨਿਊ ਇਹ?
ਇੱਕ ਹੋਰ ਇਹ ਵੈਨਿਊ ਹੈ ਭਾਜੀ, ਇਹ ਵੀ ਨਵੀਂ ਤੇਈ ਮਾਡਲ ਗੱਡੀ, ਤੇਈ ਮਾਡਲ।
ਵੈਨਿਊ ਇਹ ਵੀ ਤੇਈ, ਸੀਟਾਂ ਦੇ ਲਿਫਾਫੇ ਨਿੱਤਰੇ ਆਈ ਮੜਾ ਜਾ ਲੈ ਆ ਜਾ, ਝਾਤੀਆਂ ਮਰਾ ਦੇ ਬਾਈ।
ਹਾਂਜੀ, ਅੰਦਰ ਤੁਸੀਂ ਚੈੱਕ ਕਰੋ।
ਆ ਮਗਰ ਵੀ ਚੈੱਕ ਕਰਾ ਦੇ, ਲੈ ਕਹਿੰਦਾ ਸੀਟਾਂ ਦੇ ਮਗਰ ਮਲਾ ਦਾ ਕੋਈ ਬੈਠੇ ਹੀ ਕੋਈ ਨਹੀਂ ਫਿਰ ਇਸ ਹਿਸਾਬ ਨਾਲ ਤਾਂ। ਮਾਡਲ ਤੇਈ ਆ ਬਾਈ।
ਨਾ ਜੀ, ਮਗਰ ਬੈਠੇ ਨਹੀਂ
ਤੇ ਚੱਲੀ ਕਿੰਨੀ ਹੋਈ ਆ ਵੀਰੇ ਇਹ?
ਭਾਜੀ, ਅਠਾਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ। ਭਰਾ ਨੂੰ ਬੋਲੋ ਇੱਕ ਵਾਰੀ ਮੀਟਰ ਤੇ ਨਿਗਾਹ ਮਰਵਾ ਦੇ।
ਆਏ ਆਏ ਹਾਏ ਹਾਏ ਹਾਏ, ਵਾਕ ਆਊਟ ਕਰਾਦਾ, ਸਿਰਫ ਅਠਾਰਾਂ ਹਜ਼ਾਰ ਚੱਲੀ ਹੋਈ, ਤੇਈ ਦਾ ਮਾਡਲ ਆ। ਪੈਸੇ ਦੇ ਵਿੱਚੋਂ ਵੀ ਮੋਟੇ ਬਚਾਵਾਂਗੇ।
ਮੋਟੇ ਬਚਾਵਾਂਗੇ, ਬਾਰਾਂ ਲੱਖ ਰੁਪਏ ਦੀ ਔਨ ਰੋਡ ਪੈਂਦੀ ਹੈ ਇਹ, ਸਵਾ ਅੱਠ ਲੱਖ ਰੁਪਏ ਦੀ ਲੈ ਜਾਓ।
ਪੈਂਦੀ ਹੈ ਜੀ ਅੱਠ ਲੱਖ ਪੱਚੀ ਹਜ਼ਾਰ ਦੀ ਦੋ ਹਜ਼ਾਰ ਤੇਈ ਮਾਡਲ ਲੈ ਜਾਓ ਬਾਈ।
ਹਾਂ
ਲਾ ਬਾਈ ਸਵਿਫਟ,
ਭਾਜੀ, ਸਵਿਫਟ ਦੀ ਬਹੁਤ ਡਿਮਾਂਡ ਰਹਿੰਦੀ, ਤੁਹਾਨੂੰ ਪਤਾ ਹੀ ਹੈ। ਇਹ ਵੀ ਤੇਈ ਮਾਡਲ,
ਹੱਦੋਂ ਵੱਧ ਹੈ ਵੀਰੇ। ਇਹ ਇਹ ਸਦਾਬਹਾਰ ਗੱਡੀ ਆ ਗਈ।
ਹਾਂ,
ਇਹ ਬਜਟ ਫਰੈਂਡਲੀ ਤੇ ਮੇਨਟੇਨੈਂਸ ਜ਼ੀਰੋ, ਖਰਚਾ ਘੱਟ ਹੈ, ਛੋਟੀ ਗੱਡੀ ਕਿਤੇ ਮਰਜ਼ੀ ਲੈ ਜਾਓ।
ਮੇਨਟੇਨੈਂਸ ਜ਼ੀਰੋ, ਬਿਲਕੁਲ। ਛੋਟੀ ਗੱਡੀ ਜਿੱਥੇ ਮਰਜ਼ੀ ਲੈ ਜਾਓ।
ਤੇਈ ਮਾਡਲ ਹੈ, ਪੰਜਾਬ ਨੰਬਰ ਤੁਹਾਡੇ ਸਾਹਮਣੇ ਹੈ, ਪੈਟਰੋਲ ਦੇ ਵਿੱਚ।
ਪੰਜਾਬ, ਪੈਟਰੋਲ ਦੇ ਵਿੱਚ, ਟੌਪ ਮਾਡਲ Z X I, ਉੱਪਰੋਂ ਆਟੋਮੈਟਿਕ।
ਹਾਂਜੀ, ਸਾਰੇ ਕੁਝ ਆ ਗਿਆ। ਓਏ ਬਾਈ, ਤੁਸੀਂ ਯਕੀਨ ਨਹੀਂ ਕਰੋਗੇ, ਸਵਿਫਟ ਆਟੋਮੈਟਿਕ ਤੁਸੀਂ ਮਾਰਕੀਟ 'ਚ ਲੱਭਣ ਵਗ ਜਾਓ, ਮਿਲਦੀ ਨਹੀਂ। ਟੌਪ ਮਾਡਲ ਮਿਲ ਜੂ, ਆਟੋ ਨਹੀਂ ਮਿਲਦੀ। ਆਟੋ ਮਿਲ ਗਈ, ਟੌਪ ਮਾਡਲ ਨਹੀਂ ਮਿਲਦੀ। ਇਹ ਚੀਜ਼ਾਂ ਬਹੁਤ ਕੰਬੀਨੇਸ਼ਨ ਘੱਟ ਮਿਲਦੀਆਂ ਨੇ। ਸਭ ਤੋਂ ਟੌਪ ਆਟੋਮੈਟਿਕ ਖੜੀ ਕਰਤੀ ਚਿੱਟੇ ਰੰਗ 'ਚ। ਤੇ ਚੱਲੀ ਕਿੰਨੀ ਕੋਈ ਵੀਰੇ?
ਪੱਚੀ ਹਜ਼ਾਰ।
ਨਾ।
ਹਾਂ ਹਾਂ ਯਾਰ, ਸਾਡੇ ਕੋਲ ਸਾਰੀਆਂ ਗੱਡੀਆਂ ਜੈਨੂਅਨ ਵਿਦ ਕੰਪਨੀ ਰਿਕਾਰਡ, ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਹੋ। ਮੀਟਰ ਦੀ ਕੋਈ ਐਦਾਂ ਦੀ ਟੈਂਪਰਿੰਗ ਨਹੀਂ ਕਰਦੇ ਅਸੀਂ।
ਇੱਕ ਚੀਜ਼ ਖਾਸ ਚੀਜ਼ ਦੇਖੀ ਤੁਹਾਨੇ, ਕਿਸੇ ਵੀ ਗੱਡੀ ਦਾ ਨੰਬਰ ਹਾਈਡ ਨਹੀਂ ਹੈਗਾ। ਉਹਦਾ ਕਾਰਨ ਕੀ ਹੈ? ਜੋ ਪੱਚੀ ਹਜ਼ਾਰ ਬੋਲਿਆ ਆ ਨੰਬਰ ਤੁਹਾਡੇ ਸਾਹਮਣੇ, ਕੰਪਨੀ ਰਿਕਾਰਡ ਚੈੱਕ ਕਰਾ ਕੇ ਰਹਿ ਜਾਓ। ਤੁਹਾਡਾ ਕੋਈ ਬੰਦਾ ਨਹੀਂ ਹੈਗਾ, ਏਜੰਸੀ ਜਾਂ ਭਰਾ ਬੈਠੇ ਨੇ, ਆਪਣੇ ਆਪੇ ਚੈੱਕ ਕਰਵਾ ਦੇਣਗੇ।
ਉਹ ਭਾਜੀ, ਅਸੀਂ ਤਾਂ ਰਿਕਾਰਡ ਕਰਾਇਆ ਹੁੰਦਾ।
ਹਾਂ
ਕਿਸੇ ਕਸਟਮਰ ਨੇ ਜਿਹੜੀ ਗੱਡੀ ਲੈਣੀ ਹੈ, ਜਿਸ ਤੇ ਪੈਸੇ ਖਰਚਣੇ ਆ ਨਾ, ਉਸ ਤੋਂ ਪਹਿਲਾਂ ਤਾਂ ਕੰਪਨੀ ਖਰਚ ਬੈਠੀ ਹੈ ਆਪਣੀ।
ਹਾਂਜੀ,
ਪਹਿਲਾਂ ਆਰ ਐਨ ਡੀ ਕਰਕੇ ਕੰਪਨੀ ਫੇਰ ਗੱਡੀ ਲੈਂਦੀ ਹੈ।
ਆਪਾਂ ਲੈਣੇ ਹੀ ਤਾਂ ਹੀ ਆ, ਪਹਿਲਾਂ ਚੈੱਕ ਕਰਾਉਨੇ ਆ।
ਹੋਰ ਕਿਆ, ਬਿਲਕੁਲ ਜੀ, ਸਾਰਾ ਕੁਝ, ਸਾਰਾ ਰਿਕਾਰਡ, ਕੋਈ ਐਕਸੀਡੈਂਟਲ ਨਹੀਂ ਹੋਣੀ ਚਾਹੀਦੀ ਗੱਡੀ, ਠੀਕ ਹੈ, ਔਨ ਰਿਕਾਰਡ ਚੱਲੀ ਹੋਣੀ ਚਾਹੀਦੀ ਹੈ।
ਹਾਂਜੀ, ਲੈ ਬਈ, ਪੱਚੀ ਹਜ਼ਾਰ ਚੱਲੀ ਹੋਈ, ਤੇਈ ਦਾ ਮਾਡਲ, ਤੇ ਪੈਸੇ ਵੀਰੇ?
ਪੈਸੇ ਭਾਜੀ, ਛੋਟਾ ਜਿਹਾ ਪ੍ਰਾਈਸ, ਗਿਆਰਾਂ ਲੱਖ ਰੁਪਏ ਦੀ ਔਨ ਰੋਡ ਪ੍ਰਾਈਸ ਹੈ ਇਹ।
ਹੈਗੀ ਜੀ।
ਹੈਗੀ ਹੈ ਜੀ।
ਹਾਂ,
ਅੱਠ ਲੱਖ ਰੁਪਏ ਦੀ ਲੈ ਜਾਓ ਗੱਡੀ।
ਤਿੰਨ ਲੱਖ ਦਾ ਮੋਟਾ ਮੋਟਾ ਫਾਇਦਾ ਹੋ ਗਿਆ, ਉਹ ਵੀ ਪੱਚੀ ਹਜ਼ਾਰ ਚੱਲੀ ਹੋਈ।
ਤਿੰਨ ਲੱਖ ਦਾ ਮੋਟਾ ਮੋਟਾ ਫਾਇਦਾ ਇੱਕ ਸਾਲ ਦੇ ਵਿੱਚ ਹੀ।
ਤੇ ਕੀ ਆ ਵੀਰੇ?
ਪੱਚੀ ਹਜ਼ਾਰ ਚੱਲੀ ਹੋਈ। ਭਾਜੀ, ਇਹ ਸੈਲਟੋਸ ਦੋ ਹਜ਼ਾਰ ਇੱਕੀ model, H T X plus variant, ਉੱਪਰੋਂ ਦੀ ਐਨੀਵਰਸਰੀ ਐਡੀਸ਼ਨ, ਜਿਹਦੇ ਵਿੱਚ ਡਿਊਲ ਟੋਨ ਵੀ ਆ ਜਾਂਦਾ।
ਹਾਂਜੀ,
ਇਹ ਇਕੁਇਵਲੈਂਟ ਤੋਂ ਤੁਸੀਂ ਕਹਿ ਸਕਦੇ ਹੋ G T line ਹੈ।
ਇਹਦੇ ਵਿੱਚ ਉਹ ਉਹ ਰੈੱਡ ਜਿਹੀ ਵਾਲੀ ਆ ਗਈ ਦੀ ਡਿਊਲ ਟੋਨ ਕਹਿੰਦੇ ਤੁਸੀਂ?
ਆ ਉਹ G T line ਆਈ ਸੀਗੀ ਭਾਜੀ।
ਹਾਂ ਹਾਂ
ਉਹ ਜੀ, ਮੈਂ ਤਾਂ ਹੀ ਕਹਿ ਰਿਹਾ, ਇਹ G T line ਤੁਸੀਂ ਇਕੁਇਵਲੈਂਟ ਕਰ ਲਓ, ਐਨੀਵਰਸਰੀ ਐਡੀਸ਼ਨ ਸੀਗਾ।
ਹਾਂ ਹਾਂ, Okay okay,
H T X plus ਤੋਂ ਉੱਪਰ ਔਰ G T ਤੋਂ ਥੱਲੇ, ਆਲਮੋਸਟ G T ਹੈ।
ਉਹ G T ਆ ਗਈ।
ਇਹ ਕੁਝ ਟਾਈਮ ਦੇ ਵਿੱਚ ਮਾਡਲ ਆਏ ਸੀਗੇ।
ਲੈ ਬਈ, ਇੱਕੀ ਮਾਡਲ ਦੀ ਸੈਲਟੋਸ, ਚੱਲੀ ਵਾਲੇ ਦੀ ਬਲਿਕ ਕੱਢਣੇ ਨੇ ਵੀਰੇ।
ਪੈਂਤੀ ਹਜ਼ਾਰ ਕਿਲੋਮੀਟਰ।
ਇੱਥੇ ਰੱਖ, ਪੈਂਤੀ ਹਜ਼ਾਰ ਚੱਲੀ ਹੋਈ, ਤੇ ਪੈਸੇ ਫਿਰ?
ਪੈਸੇ ਸਾਢੇ ਚੌਦਾਂ ਲੱਖ।
ਸਾਢੇ ਚੌਦਾਂ ਲੱਖ ਰੁਪਏ ਦੀ ਆ ਬਣ ਗਈ।
ਇਹ ਪੈਂਦੀ ਹੈ ਇਸ ਟਾਈਮ ਉੱਨੀ ਉੱਨੀ ਸਾਢੇ ਉੱਨੀ ਲੱਖ ਰੁਪਏ ਦੀ ਪੈਂਦੀ ਹੈ ਇਹ।
ਉੱਨੀ ਸਾਢੇ, ਕਾਫੀ ਮੋਟੇ ਮੋਟੇ ਜਿਹੇ ਪੈਸੇ ਵਧੀਆ ਬਚ ਗਏ।
ਮੋਟੇ ਮੋਟੇ ਪੈਸੇ ਹੈ ਜੀ।
ਬਲੈਨੋ ਜੀ?
ਬਲੈਨੋ ਅਠਾਰਾਂ ਮਾਡਲ ਆਟੋਮੈਟਿਕ, ਇਹ ਵੀ ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ, ਅਲਫਾ ਟੌਪ ਮਾਡਲ।
ਹਾਂਜੀ ਹਾਂਜੀ, ਇਹ ਆ ਗਿਆ ਟੌਪ ਮਾਡਲ ਆਪਣਾ।
ਇਹ ਟੌਪ ਮਾਡਲ ਆ ਗਿਆ ਅਲਫਾ।
ਹਾਂ,
ਇਹਦੇ ਵਿੱਚ ਸਾਰੇ ਫੀਚਰ ਆ ਜਾਂਦੇ, ਪ੍ਰੋਜੈਕਟਰ ਹੈਡਲੈਂਪ, ਅੰਦਰ ਸਟੀਰੀਓ, ਸਟੀਅਰਿੰਗ ਕੰਟਰੋਲ, ਕਾਲੇ ਸ਼ੀਸ਼ੇ, ਪਿੱਛੇ ਬੈਕ ਵਾਈਪਰ ਕ੍ਰੋਮ ਵਾਲੀ।
ਸਟੀਅਰਿੰਗ ਕੰਟਰੋਲ ਕੋਲ ਸਾਰਾ ਕੁਝ ਆ ਗਿਆ। ਪੈਸੇ ਕਿੰਨੇ ਹੋਣਗੇ ਵੀਰੇ ਇਹਦੇ?
ਇਹ ਵੀ ਸਾਢੇ ਛੇ ਲੱਖ ਰੁਪਏ ਦੀ ਲੈ ਜਾਓ।
ਇਹ ਵੀ ਸਾਢੇ ਛੇ ਦੀ ਲੈ ਜਾਓ।
ਹਾਂਜੀ
ਲਓ ਬਾਈ, ਤੇ ਦੋਸਤੋ ਗੱਡੀਆਂ ਕਿਵੇਂ ਲੱਗੀਆਂ ਕਮੈਂਟ ਜ਼ਰੂਰ ਕਰਿਓ ਜਿੰਨੇ ਭਰਾ ਦੇਖ ਰਹੇ ਨੇ। ਇਸ ਤੋਂ ਇਲਾਵਾ ਜਿਹੜੇ ਕਿਸੇ ਭਰਾ ਨੂੰ ਇਹ ਲੱਗਦਾ ਹੁੰਦਾ ਕਿ ਮੇਰੇ ਮੌਕੇ ਤੇ ਮੇਰੇ ਤੋਂ ਪੰਜ ਦਸ ਹਜ਼ਾਰ ਰੁਪਇਆ ਫਾਲਤੂ ਲੈ ਲਓ, ਗੱਡੀ ਚੰਗੀ ਦਵਾ ਦਿਓ, ਤਾਂ ਇੱਥੇ ਆ ਜਾਓ।
ਭਾਜੀ, ਗੱਲ ਹੀ ਇਹੀ ਹੁੰਦੀ ਹੈ, ਜਦੋਂ ਵੀ ਆਪਾਂ ਪੁਰਾਣੀ ਚੀਜ਼ ਲਈ ਨਿਕਲਣ ਨਿਕਲਦੇ ਆ ਨਾ, ਜੇ ਖਰਾਬ ਚੀਜ਼ ਮਿਲ ਗਈ, ਉਹ ਸਾਰੇ ਪੈਸੇ ਮਿੱਟੀ ਹੋ ਜਾਂਦੇ ਆ।
ਹਾਂ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਨਾ ਅੱਜ, ਹੁਣ ਆਪਣੇ ਕੋਲ ਬਲੈਨੋ ਇੱਕ ਤਾਂ ਖੜੀ ਸੀਗੀ ਅਲਫਾ ਟੌਪ ਮਾਡਲ, ਇੱਕ ਬਾਹਰ ਖੜੀ ਸੀ ਵੀਰੇ, ਉਹ ਕਿਹੜੀ ਸੀ ਆਪਣੀ?
ਜੈਟਾ।
ਜੈਟਾ।
ਹਾਂ,
ਇਹਨਾਂ ਦਾ ਆਪਸ ਵਿੱਚ ਡਿਫਰੈਂਸ ਵੀ ਬਹੁਤ ਹੁੰਦਾ ਬਾਈ, ਉਹ ਚੀਜ਼ ਵੀ ਥੋੜਾ ਸਮਝਿਆ ਕਰੋ। ਕੱਲਾ ਇਹ ਨਾ ਦੇਖਿਆ ਕਰੋ ਵੀ ਇੰਨਾ ਮਾਡਲ ਫਲਾਣੀ ਕਾਰ ਆ, ਉਹਦਾ ਇੰਨਾ ਕੁ ਰੇਟ ਆ, ਉਹ ਚੀਜ਼ ਕਦੇ ਨਹੀਂ ਹੁੰਦੀ ਹੁੰਦੀ। ਪਹਿਲਾਂ ਤਾਂ ਵੇਰੀਐਂਟ ਚੈੱਕ ਕਰੋ, ਕਿਲੋਮੀਟਰ ਕਿੰਨੀ ਚੱਲੀ ਹੋਈ ਹੈ ਇਹ ਚੈੱਕ ਕਰਿਆ ਕਰੋ, ਪਾਰਟ ਕਿਹੜੇ ਪੀਸ ਚੇਂਜ ਨੇ, ਪੇਂਟ ਨੇ, ਐਕਸੀਡੈਂਟ ਕੀ ਕੁਛ ਹੈਗਾ, ਸਾਰਾ ਕੁਝ ਚੈੱਕ ਕਰੋ, ਫਿਰ ਰੇਟ ਲਾਓ ਗੱਡੀ ਦਾ।
ਸਾਰਾ ਕੁਝ ਚੈੱਕ ਕਰੋ ਭਾਜੀ। ਇਹ ਸਾਰਾ ਕੁਝ ਆਪਾਂ ਚੈੱਕ ਕਰਕੇ ਲੈਨੇ ਆ।
ਇੱਥੇ ਤਾਂ ਮੁੱਕਦੀ ਗੱਲ ਆ ਬਾਈ ਹੋਰਾਂ ਨੇ ਕਹਿਣ ਨੂੰ ਯੂਜ਼ ਨਵੀਆਂ ਕਾਰਾਂ ਖੜਾ ਰੱਖੇ ਨੇ। ਸ਼ੇਅਰ ਕਰੀ ਨਾ ਭੁੱਲਿਓ, ਉਹਨਾਂ ਭਰਾਵਾਂ ਤੱਕ ਪਹੁੰਚ ਜੇ ਜਿਨ੍ਹਾਂ ਨੇ ਯਾਰ ਟੱਚ ਕਰ ਲੈਣੀ ਹੈ। ਬਸ ਗੱਲ ਖਤਮ ਇੱਥੇ ਹੈ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।